ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਹੁਤ ਹੀ ਪਵਿੱਤਰ ਸਥਾਨ ਧੰਨ ਧੰਨ ਬਾਬਾ ਜੋਗੀ ਪੀਰ ਦੀ ਸਥਾਨ ਤੇ, ਜਗ੍ਹਾ ਤੇ ਪਹੁੰਚੇ ਹਾਂ। ਜਿੱਦਾਂ ਦੋਸਤਾਂ ਨੂੰ ਪਤਾ ਹੋਣਾ, ਕਈ ਦੋਸਤਾਂ ਨੂੰ, ਵੀ ਮੈਂ ਇਹ ਵੀਡੀਓ ਪਹਿਲਾਂ ਵੀ ਬਣਾ ਚੁੱਕਿਆ ਇਸ ਪਵਿੱਤਰ ਸਥਾਨ ਦੀ, ਤੇ ਹੁਣ ਮੈਂ ਦੁਬਾਰਾ ਪੇਜ ਬਣਾਇਆ, ਉਸ ਪੇਜ ਦੇ ਲਈ ਮੈਂ ਵੀਡੀਓ ਫੇਰ ਬਣਾ ਰਿਹਾ। ਸੋ ਇਹ ਜਗ੍ਹਾ ਜੋ ਪਿੰਡ ਢੈਪਈ ਤੋਂ ਮੱਤੇ ਨੂੰ ਰੋਡ ਜਾਂਦਾ ਤੇ ਮੱਤੇ ਤੋਂ ਢੈਪਈ ਨੂੰ ਰੋਡ ਆਉਂਦਾ, ਵਿਚਕਾਰ ਸਥਿਤ ਆ, ਬਹੁਤ ਹੀ ਪਵਿੱਤਰ ਜਗ੍ਹਾ। ਸੋ ਪਿੰਡ ਢੈਪਈ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਥਿਤ ਆ। ਸੋ ਬਹੁਤ ਪਵਿੱਤਰ ਜਗ੍ਹਾ ਤੇ ਮੈਂ ਇਸ ਜਗ੍ਹਾ ਦੇ ਨਾਲ ਬਚਪਨ ਤੋਂ ਜੁੜਿਆ ਹੋਇਆ। ਨਿੱਕਾ ਜਿਹਾ ਹੁੰਦਾ ਸੀ ਮੈਂ, ਇੱਥੇ ਸਾਡੇ ਵਿਸਾਖੀ ਦਾ ਮੇਲਾ ਲੱਗਦਾ ਹੁੰਦਾ ਸੀ, ਉਦੋਂ ਅਸੀਂ ਆਉਂਦੇ ਹੁੰਦੇ ਸੀ। ਸਾਡੇ ਬਜ਼ੁਰਗ ਦੱਸਦੇ ਆ ਵੀ ਇਸ ਜਗ੍ਹਾ ਤੇ ਸੰਤ ਮਹਾਂਪੁਰਸ਼ ਰਹਿੰਦੇ ਹੁੰਦੇ ਸੀ, ਇੱਥੇ ਬੈਠ ਕੇ ਉਹ ਰੱਬ ਦੀ ਅਰਾਧਨਾ ਭਗਤੀ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਸਾਰੇ ਨਗਰ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੋ ਚੁੱਕੀ ਹੈ ਇਸ ਵਕਤ ਹੁਣ। ਸੋ ਜੋ ਤੁਸੀਂ ਪਿੱਛੇ ਇਹ ਵਣ ਦਾ ਦਰਖਤ ਦੇਖ ਰਹੇ ਹੋ, ਇਹ ਦਰਖਤ ਇਸ ਤਰ੍ਹਾਂ ਦਾ ਦਰਖਤ ਆ ਵੀ ਕੋਈ ਵੀ ਸੰਗਤ ਆਉਂਦੀ ਆ, ਸੰਗਤ ਦੂਰੋਂ ਦੂਰੋਂ ਚੱਲ ਕੇ ਸੰਗਤ ਆਉਂਦੀ ਹੈ ਇੱਥੇ, ਤੇ ਜੋ ਵੀ ਕਿਸੇ ਦੀ ਮਨੋਕਾਮਨਾ ਹੁੰਦੀ ਆ, ਇੱਥੇ ਆ ਕੇ ਉਹ ਆਪਣੀ ਸੱਚੀ ਸ਼ਰਧਾ ਦੇ ਨਾਲ ਮਨੋਕਾਮਨਾ ਆਪਣੇ ਮੰਗਦੇ ਆ ਤੇ ਗੁਰੂ ਸਾਹਿਬ ਇੱਥੇ ਧੰਨ ਧੰਨ ਬਾਬਾ ਜੋਗੀ ਪੀਰ ਜੀ ਉਹਨਾਂ ਦੀ ਮਨੋਕਾਮਨਾ ਪੂਰੀ ਕਰਦੇ ਆ। ਸੋ ਇਹ ਜਗ੍ਹਾ ਮਤਲਬ ਪਹਿਲਾਂ ਇੱਥੇ ਇੱਕ ਕਮਰਾ ਹੁੰਦਾ ਸੀ, ਮੇਰੇ ਦੇਖਣ ਦੀ ਗੱਲ ਆ, ਇੱਥੇ ਕਮਰਾ ਹੁੰਦਾ ਸੀ। ਫਿਰ ਸੰਗਤ ਦੇ ਸਹਿਯੋਗ ਨਾਲ ਤੇ ਸੰਗਤ ਇੱਥੇ ਸ਼ਰਧਾ ਪੂਰਵਕ ਆਉਂਦੀ ਆ, ਸੁਬਾਹ ਸ਼ਾਮ ਆਉਂਦੀ ਆ ਸੰਗਤ ਰਹਿਰਾਸ ਵੇਲੇ, ਤੇ ਉਹ ਉਹਨਾਂ ਨੇ ਮਤਲਬ ਆਪਦੇ ਨੂੰ ਸੇਵਾ ਪਾ ਕੇ ਤੇ ਹੁਣ ਇਸ ਵਕਤ ਬਹੁਤ ਵਧੀਆ ਗੁਰਦੁਆਰਾ ਬਣ ਚੁੱਕਿਆ। ਸੋ ਦੋਸਤੋ, ਕਹਿੰਦੇ ਹੁੰਦੇ ਆ ਨਾ ਵੀ ਸੁਣੀ ਸੁਣਾਈ ਗੱਲ ਕੀਤੀ ਤਾਂ ਨਹੀਂ ਚੰਗੀ ਹੁੰਦੀ। ਮੇਰੇ ਨਾਲ ਖੁਦ ਨਾ ਇਸ ਜਗ੍ਹਾ ਤੇ ਇੱਕ ਛੋਟਾ ਜਿਹਾ ਮਤਲਬ ਕੀ ਕਹਿੰਦੇ ਹੁੰਦੇ ਉਹ ਵੀ ਕੌਤਕ ਹੋਇਆ ਹੋਇਆ ਮੇਰੇ ਨਾਲ ਕੌਤਕ, ਉਹ ਮੈਂ ਇਸ ਜਗ੍ਹਾ ਨੂੰ ਤਾਂ ਮੰਨਦਾ। ਆਹ ਤੁਸੀਂ ਦੇਖ ਰਹੇ ਹੋ ਜੋ ਸਰੀਂਹ ਆ, ਮੈਂ ਸਾਥੀ ਨੂੰ ਥੋੜ੍ਹਾ ਨੇੜੇ ਕਰੋ, ਸਰੀਂਹ ਬੰਨ੍ਹਿਆ ਹੋਇਆ ਜਾਂ ਇਹ ਬੱਚਿਆਂ ਦੀਆਂ ਖੇਡਾਂ ਜਾਂ ਜੋ ਵੀ ਇੱਥੇ ਹੁੰਦਾ। ਤੇ ਮੇਨ ਕਹਿੰਦੇ ਇੱਥੇ ਜੇ ਕਿਸੇ ਦੇ ਮਤਲਬ ਮੋਹਕੇ ਵਗੈਰਾ ਹੋ ਜਾਂਦੇ ਆ ਤਾਂ ਜਾਂ ਕੋਈ ਵੀ ਬਿਮਾਰੀ ਹੈ ਤੇ ਇੱਥੇ ਸੱਚੀ ਸ਼ਰਧਾ ਨਾਲ ਮੰਨਦਾ ਆ ਕੇ ਤਾਂ ਉੱਥੇ ਪੂਰੀ ਹੁੰਦੀ ਹੈ। ਤੇ ਮੇਰੇ ਖੁਦ ਦੇ ਮੋਹਕੇ ਸੀਗੇ, ਮੇਰੇ ਮੋਹਕੇ ਸੀਗੇ ਤੇ ਮੈਂ ਇੱਥੇ ਨੂਨ ਦੀ ਥੈਲੀ ਬੌਕਰ ਸੁੱਖੀ, ਉਹ ਮੈਂ ਚੜ੍ਹਾਈ ਤੇ ਮੈਂ ਠੀਕ ਹੋ ਗਿਆ। ਨਾਲ ਨਾਲ ਮੈਂ ਕੋਟਕਪੂਰੇ ਤੋਂ ਇੱਕ ਮੋਹਕਿਆਂ ਦੀ ਦਵਾਈ ਮਿਲਦੀ ਆ, ਉਹ ਵੀ ਨਾਲ ਨਾਲ ਮੈਂ ਲਈ। ਜੋ ਦਵਾਈ ਆ ਉਹ ਵੀ ਬਿਲਕੁਲ ਫ੍ਰੀ ਆ। ਤੇ ਪਰ ਇਹ ਆ ਵੀ ਇੱਥੋਂ ਮੈਨੂੰ ਵਿਸ਼ਵਾਸ ਸੀ ਤੇ ਮੈਂ ਇੱਥੇ ਵੀ ਆਪਣੀ ਮਤਲਬ ਸ਼ਰਧਾ ਲੈ ਕੇ ਜੋ ਵੀ ਮੇਰੇ ਤੋਂ ਬਣਿਆ ਮੈਂ ਪਹੁੰਚਿਆ। ਸੋ ਬਸ ਮੈਂ ਵੀਡੀਓ ਬਣਾਉਣ ਦੇ ਸੰਬੰਧ 'ਚ ਇਹੀ ਸੀਗਾ ਵੀ ਜਦੋਂ ਵੀ ਤੁਸੀਂ ਇੱਧਰ ਮੱਤੇ, ਢੈਪਈ, ਰੋਮਾਣਾ ਜਾਂ ਪਿੱਛੇ ਹਰੀਨੌ ਜਦੋਂ ਤੁਹਾਡਾ ਗੇੜਾ ਵੱਜੇ ਤਾਂ ਯਕੀਨ ਮੰਨੋ ਇੱਕ ਵਾਰ ਤੁਸੀਂ ਧੰਨ ਧੰਨ ਬਾਬਾ ਜੋਗੀ ਪੀਰ ਜੀ ਦਾ ਸਥਾਨ ਆ ਜੋ ਰੋੜੀ ਆਪਣੇ ਸੌਰੀ ਮੱਤੇ ਤੋਂ ਢੈਪਈ ਰੋਡ ਜਾਂਦਾ, ਉਸ ਵਿਚਕਾਰ ਸਥਿਤ ਆ। ਇੱਥੇ ਆਓ, ਦਰਸ਼ਨ ਕਰੋ। ਬਹੁਤ ਹੀ ਵਧੀਆ ਗੁਰਦੁਆਰੇ ਦੀ ਜੋ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਬਹੁਤ ਸੋਹਣਾ ਇੱਥੇ ਇਨਵਾਇਰਨਮੈਂਟ ਬਣਾਇਆ ਹੋਇਆ। ਬਹੁਤ ਵਧੀਆ ਪ੍ਰਬੰਧਕ ਕਮੇਟੀ ਸੇਵਾ ਕਰਦੀ ਸੱਚੇ ਮਨ ਦੇ ਨਾਲ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ। ਸੋ ਬਸ ਮੈਂ ਇਹੀ ਚਾਹੁੰਦਾ ਕਿ ਬਸ ਤੁਸੀਂ ਜਦੋਂ ਵੀ ਤੁਹਾਡਾ ਮਨ ਬਣੇ ਤੁਸੀਂ ਇੱਥੇ ਆਓ ਤੇ ਤੁਹਾਨੂੰ ਧੰਨ ਧੰਨ ਬਾਬਾ ਜੋਗੀ ਪੀਰ ਜੀ ਕਦੇ ਵੀ ਨਿਰਾਸ਼ ਨਹੀਂ ਹੋਣ ਦੇਣਗੇ। ਸੋ ਜੋ ਪਿੱਛੇ ਜਗ੍ਹਾ ਦਰਖਤ ਆ, ਇਸ ਦਾ ਇਤਿਹਾਸ ਆ ਤੁਹਾਡੇ ਸਾਹਮਣੇ, ਸਰੀਂਹ ਆ, ਤੋ ਇਹ ਬਿਲਕੁਲ ਸਹੀ ਆ। ਸੋ ਦੋਸਤੋ, ਹੁਣ ਮੈਂ ਮੇਰੇ ਸਾਥੀ ਨੂੰ ਕਹੂੰਗਾ ਕਿ ਅੰਦਰ ਜੋ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ ਜੋਗੀ ਪੀਰ ਜੀ ਦੀ, ਉਹ ਦਿਖਾਈ ਜਾਵੇ। ਹਾਂਜੀ ਸਾਥੀ ਜੀ।
ਜਿੱਦਾਂ ਤੁਹਾਨੂੰ ਹੁਣੇ ਅਸੀਂ ਆਪਣੇ ਬਾਬਾ ਜੀ ਦਾ ਜੋ ਦਰਬਾਰ 'ਚ ਲੈ ਕੇ ਗਏ ਸੀ, ਉਹਨਾਂ ਦੇ ਜੋ ਸਰੂਪ ਬਣਿਆ ਹੋਇਆ ਉਸ ਦੇ ਦਰਸ਼ਨ ਕਰਵਾਏ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜੋ ਵੀਡੀਓ ਆ ਵਧੀਆ ਲੱਗੀ ਹੋਊਗੀ ਤੇ ਇਹੀ ਬੇਨਤੀ ਆ ਵੀ ਜਦੋਂ ਵੀ ਤੁਸੀਂ ਕਿਤੇ ਇੱਧਰ ਮੱਤੇ, ਢੈਪਈ, ਰੋਮਾਣਾ, ਜਿੱਥੇ ਵੀ ਇੱਧਰ ਆਓ ਨੇੜੇ, ਤਾਂ ਇਸ ਸਥਾਨ ਤੇ ਜ਼ਰੂਰ ਆਓ, ਇੱਕ ਵਾਰ ਤੁਸੀਂ ਮੱਥਾ ਟੇਕ ਕੇ ਜਾਓ। ਸੋ ਤੁਹਾਡੇ ਨਾਲ ਵਾਅਦਾ ਰਿਹਾ ਵੀ ਤੁਹਾਡੇ ਤੋਂ ਤੁਸੀਂ ਜੋ ਮੰਗੋਗੇ ਬਾਬਾ ਜੀ ਤੁਹਾਨੂੰ ਦੇਣਗੇ। ਸੋ ਬਸ ਅੰਤ ਦੇ ਵਿੱਚ ਬੇਨਤੀ ਹੈ ਵੀ ਦਾਸ ਦਾ ਪੇਜ ਆ ਮੰਗਲ ਮੱਤਾ, ਉਹਨੂੰ ਫੋਲੋ ਕਰ ਦਿਓ ਤੇ ਜੇ ਕੁਝ ਜ਼ਿਆਦਾ ਗਲਤ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।